Jalandhar ਦੇ ਨਿਊ ਅਮਨ ਨਗਰ ਦੇ ਵਿੱਚ ਬੀਤੀ ਰਾਤ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ ਔਰ ਇੱਕ ਘਰ ਤੇ ਜਿਹੜੀਆਂ ਇਹ ਗੋਲੀਆਂ ਚਲਾਈਆਂ ਗਈਆਂ ਨੇ ਤੇ ਦੋ ਆਰੋਪੀਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਜਿਹੜੀ ਇਸ ਘਟਨਾ ਦੇ ਪਿੱਛੇ ਅ, ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਹ ਫਰੋਤੀ ਨੂੰ ਜੁੜੇ ਮਾਮਲੇ ਨੂੰ ਲੈ ਕੇ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਸ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ, ਉਸ ਘਰ ਦਾ ਮੁੰਡਾ ਇੱਕ ਪੁਰਤਗਾਲ ਦੇ ਵਿੱਚ ਰਹਿੰਦਾ, ਜਿਹੜਾ ਰੈਸਟੋਰੈਂਟ ਚਲਾਉਂਦਾ ਹੈ ਔਰ ਉਸ ਦੀ ਜਿਹੜੀ ਸ਼ਹਜ਼ਾਦ ਭੱਟੀ ਦੇ ਨਾਲ ਕੋਈ ਗੱਲਬਾਤ ਹੋਈ ਸੀ, ਜਿਸ ਦੇ ਬਾਅਦ ਅ, ਫਰੋਤੀ ਦੀ ਇਹ ਘਟਨਾ ਨੂੰ ਲੈ ਕੇ ਉਸ ਦੇ ਘਰ ਗੋਲੀਆਂ ਚਲਾਉਣ ਦੀ ਜਿਹੜੀ ਘਟਨਾ ਸ਼ਹਜ਼ਾਦ ਭੱਟੀ ਵੱਲੋਂ ਕਰਵਾਈ ਗਈ ਹੈ। ਪੁਲਿਸ ਸੋਰਸ ਸਾਨੂੰ ਜਿਹੜੀ ਜਾਣਕਾਰੀ ਮਿਲ ਰਹੀ ਹੈ, ਉਸ ਦੇ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਰੈਸਟੋਰੈਂਟ ਚਲਾ ਰਿਹਾ ਹੈ ਸ਼ਖਸ ਉੱਥੇ, ਉਸ ਵੱਲੋਂ ਜਲੰਧਰ ਤੋਂ ਹੀ ਅ, ਇੱਕ ਤੋਂ ਦੋ ਜਿਹੜੇ ਹੈਗੇ ਆ ਮੁੰਡਿਆਂ ਨੂੰ ਸੱਦਿਆ ਜਾਂਦਾ ਹੈ ਔਰ ਫਿਰ ਉਹਨਾਂ ਨੂੰ ਉੱਥੇ ਕੰਮ ਲਈ ਜਿਹੜਾ ਸੱਦਿਆ ਗਿਆ ਸੀਗਾ ਔਰ ਮੁੰਡਿਆਂ ਨੇ ਵੀ ਇਹ ਕਿਹਾ ਸੀ ਕਿ ਅਸੀਂ ਇੱਥੇ ਫ੍ਰੀ ਹੈਗੇ ਆ, ਸਾਨੂੰ ਇੱਥੇ ਕੰਮ ਕਰਨੀ ਹੈ, ਸਾਨੂੰ ਉੱਥੇ ਮਿਲਾ ਅ, ਬੁਲਾ ਕੇ ਜਿਹੜਾ ਕੰਮਕਾਰ ਕੀਤਾ ਜਾਵੇ। ਮੁੰਡੇ ਵੱਲੋਂ ਜਿਹੜਾ ਉਹਨਾਂ ਨੂੰ ਰੈਸਟੋਰੈਂਟ ਦੇ ਵਿੱਚ ਅ, ਕੰਮ ਕਰਨ ਲਈ ਰੱਖਿਆ ਜਾਂਦਾ ਹੈ ਬੁਲਾ ਕੇ, ਉਹਨਾਂ ਦਾ ਜਿਹੜਾ ਪਾਸਪੋਰਟ ਹੈ ਜਾਂ ਵੀਜ਼ਾ, ਜੋ ਖਰਚਾ ਸੀਗਾ, ਉਹ ਰੈਸਟੋਰੈਂਟ ਮਾਲਿਕ ਜਿਹੜਾ ਹੈ ਉਹ ਖੁਦ ਪੇ ਕਰਕੇ ਉੱਥੇ ਬੁਲਾਉਂਦਾ ਹੈ ਔਰ ਕੁਝ ਦੇਰ ਉੱਥੇ ਮੁੰਡੇ ਉਹ ਕੰਮ ਕਰਦੇ ਨੇ, ਉਸ ਤੋਂ ਬਾਅਦ ਉਹ ਕੰਮ ਛੱਡ ਕੇ ਉੱਥੋਂ ਕਿਤੇ ਹੋਰ ਚਲੇ ਜਾਂਦੇ ਨੇ ਤੇ ਉਹਨਾਂ ਦਾ ਜਿਹੜਾ ਟਾਕਰਾ ਇਹ ਸ਼ਹਜ਼ਾਦ ਭੱਟੀ ਦੇ ਨਾਲ ਹੁੰਦਾ ਹੈ ਤੇ ਉਹ ਰੈਸਟੋਰੈਂਟ ਮਾਲਿਕ ਦੇ ਖਿਲਾਫ ਹੀ ਸ਼ਹਜ਼ਾਦ ਭੱਟੀ ਨੂੰ ਗੱਲ ਜਿਹੜਾ ਬਰਗਲਾਉਂਦੇ ਨੇ। ਉਸ ਦੇ ਬਾਅਦ ਸ਼ਹਜ਼ਾਦ ਭੱਟੀ ਜਿਹੜਾ ਲਗਾਤਾਰ ਉਹਨਾਂ ਨੂੰ ਥ੍ਰੈਟ ਕਾਲ ਕਰਨ ਲੱਗ ਜਾਂਦਾ ਹੈ ਤੇ ਫਿਰ ਅ, ਜਦੋਂ ਫੋਨ ਚੱਕਣਾ ਬੰਦ ਕਰ ਦਿੰਦੇ ਨੇ ਤੇ ਉਸ ਦੇ ਬਾਅਦ ਇਹ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ। ਫਿਲਹਾਲ ਜਿਹੜਾ ਸਾਨੂੰ ਪੁਲਿਸ ਸੋਰਸ ਵੱਲੋਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਇਸ ਪੂਰੀ ਘਟਨਾ ਦੇ ਪਿੱਛੇ ਸ਼ਹਿਜ਼ਾਦ ਭੱਟੀ ਦਾ ਹੀ ਹੱਥ ਹੈ ਔਰ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਹੜੇ ਲੋਕ ਇੱਥੋਂ ਦੀ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਗਏ ਸੀਗੇ, ਉਹ ਲੋਕਾਂ ਵੱਲੋਂ ਹੀ ਸ਼ਹਿਜ਼ਾਦ ਭੱਟੀ ਨੂੰ ਪੂਰੀ ਗੱਲਬਾਤ ਦੱਸੀ ਜਾਂਦੀ ਹੈ ਔਰ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਕੋਲੋਂ ਰੈਸਟੋਰੈਂਟ ਮਾਲਿਕ ਪੈਸੇ ਮੰਗਦਾ ਹੈ, ਜਦਕਿ ਸ਼ਹਿਜ਼ਾਦ ਭੱਟੀ ਉਹਨਾਂ ਦੀ ਗੱਲ ਸੁਣਨ ਦੇ ਬਾਅਦ ਰੈਸਟੋਰੈਂਟ ਮਾਲਿਕ ਨੂੰ ਉਲਟਾ ਇਹ ਕਹਿੰਦਾ ਹੈ ਕਿ ਹੁਣ ਉਹ ਜਿਹੜਾ ਕਿ ਉਸ ਨੂੰ ਪੈਸੇ ਦੇਵੇ ਔਰ ਕਿਤੇ ਨਾ ਕਿਤੇ ਐਕਸਟੋਰਸ਼ਨ ਨੂੰ ਲੈ ਕੇ ਜਿਹੜਾ ਉਹਨੂੰ ਦਬਾਅ ਬਣਾਇਆ ਜਾਂਦਾ ਹੈ। ਲੇਕਿਨ ਜਦੋਂ ਰੈਸਟੋਰੈਂਟ ਮਾਲਿਕ ਉਸ ਦਬਾਅ ਤੇ ਨਹੀਂ ਆਉਂਦੇ ਹੈ ਤੇ ਫਿਰ ਉਹਦੇ ਘਰ, ਜਿਹੜਾ ਜਲੰਧਰ ਦੇ ਵਿੱਚ ਉਹਦਾ ਘਰ ਹੈ, ਉੱਥੇ ਫਾਇਰਿੰਗ ਕਰਵਾ ਦਿੱਤੀ ਜਾਂਦੀ ਹੈ। ਔਰ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਫਾਇਰਿੰਗ ਕੀਤੀ ਗਈ ਹੈ, ਉਹ ਕਿਸੇ ਨਾ ਕਿਸੇ ਗੈਂਗ ਦੇ ਨਾਲ ਰਿਲੇਟਡ ਜਿਹੜੇ ਲੋਕ ਹੋ ਸਕਦੇ ਨੇ ਜਾਂ ਇਹ ਹੋ ਸਕਦਾ ਕਿ ਪੈਸੇ ਦੇ ਕੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇ। ਫਿਲਹਾਲ ਜਿਹੜਾ ਪੁਲਿਸ ਅਧਿਕਾਰੀ ਇਸ ਪੂਰੇ ਮਾਮਲੇ ਨੂੰ ਟਰੇਸ ਕਰਨ 'ਚ ਲੱਗੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜਲਦੀ ਜਿਹੜਾ ਇਸ ਮਾਮਲੇ ਨੂੰ ਟਰੇਸ ਕਰ ਲਿੱਤਾ ਜਾਵੇਗਾ। ਅੱਗੇ ਇਹ ਦੇਖਣਾ ਹੋਵੇਗਾ ਕਿ ਪੁਲਿਸ ਹੁਣ ਅ, ਕਿਵੇਂ ਇਸ ਪੂਰੇ ਮਾਮਲੇ ਨੂੰ ਟਰੇਸ ਕਰਦੀ ਹੈ ਔਰ ਜਿਹੜੇ ਆਰੋਪੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਨੂੰ ਕਦੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਜਿਹੜਾ ਸ਼ਹਿਜ਼ਾਦ ਭੱਟੀ ਦੇ ਖਿਲਾਫ ਕੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਗੱਲ ਇਹ ਹੋਈ ਕਿ ਪਹਿਲਾਂ ਮੈਂ YouTube ਦੇਖਦੀ ਸੀ, ਕਾਲ ਆਈ ਮੈਨੂੰ, ਮੈਂ ਉਹ ਪਹਿਲਾਂ ਚੱਕੀ ਨਹੀਂ, ਓਪਰਾ ਨੰਬਰ ਦੇਖ ਕੇ। ਮੁੜ ਕੇ ਫੇਰ ਦੁਬਾਰਾ ਆਇਆ, ਮੈਂ ਕਿਹਾ ਖਰਿਆ ਕਿਹੜੀ ਜ਼ਰੂਰੀ ਗੱਲ ਆ ਕਿਸੇ ਨੂੰ ਮੈਂ ਗੱਲ ਕਰਾਂ। ਜਦੋਂ ਗੱਲ ਕੀਤੀ, ਉਹਨੇ ਗਾਲਾਂ ਕੱਢੀਆਂ ਚੰਗੀ ਤਰ੍ਹਾਂ। ਮੈਂ ਕਿਹਾ ਪੁੱਤ, ਅਸੀਂ ਤਾਂ ਤੈਨੂੰ ਜਾਣਦੇ ਨਹੀਂ, ਤੂੰ ਕੌਣ ਆ? ਉਹ ਕਾਕੇ ਸੰਧੂ ਦਾ ਨਾਂ ਲਈ ਜਾਂਦਾ ਸੀ। ਮੈਂ ਕਿਹਾ ਕਾਕਾ ਸੰਧੂ ਇੱਥੇ ਹੈ ਨਹੀਂ ਕੋਈ ਮੇਰਾ ਬੱਚਾ, ਮੇਰੇ ਬੱਚੇ ਸਾਰੇ ਬਾਹਰ, ਅਸੀਂ ਬਜ਼ੁਰਗ ਅੰਦ- ਇੱਥੇ ਆ, ਤੂੰ ਦੱਸ ਕੀ ਗੱਲ ਆ? ਕਹਿੰਦਾ ਪੰਜਾਂ ਮਿੰਟਾਂ ਬਾਅਦ ਦੇਖੀ ਕੀ ਬਣਦਾ ਤੁਹਾਡਾ ਹਾਲ।
ਤੇ ਉਹਨੇ ਇੰਨੀ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਜਦੋਂ ਮੈਂ ਫਿਰ ਬਾਅਦ ਚ ਨੰਬਰ ਨੋਟ ਕਰਨ ਲੱਗੀ ਡਾਇਰੀ ਤੇ, ਤੇ ਜਾਨੂੰ ਹਾਲੇ ਪੈਨ ਨਹੀਂ ਮੈਂ ਚੱਕਿਆ ਤੇ ਬਾਹਰੋਂ ਤਾੜ ਤਾੜ ਦੀ ਆਵਾਜ਼ ਆ ਗਈ, ਬਾਰਾਂ ਤੇਰਾਂ ਗੋਲੀਆਂ ਚੱਲੀਆਂ।
ਪਹਿਲੇ ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ, ਪਹਿਲਾਂ ਫੋਨ ਆਇਆ।
ਜੀ।
ਹਾਂਜੀ,
ਤੇ ਜਿੰਦਾ ਫੋਨ ਆਇਆ ਸੀ, ਉਹਨੇ ਤੁਹਾਨੂੰ ਕੋਈ ਆਪਣਾ ਨਾਮ ਦੱਸਿਆ?
ਨਹੀਂ, ਨਾਮ ਨਹੀਂ ਦੱਸਿਆ। ਹਾਂ, ਉਹ ਕੀ ਸਜਾਰ ਪੱਟੀ ਉਹਦਾ ਆਇਆ, ਫੋ ਉੱਤੇ ਫੋਟੋ ਲੱਗੀ ਹੋਈ ਆ, ਉੱਤੇ ਨੰਬਰ।
ਹੂੰ। ਜੀ। ਹੂੰ ਉਦੋਂ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫਿਰ ਅਸੀਂ ਕੁਛ ਨਹੀਂ ਕੀਤਾ ਸੀ। ਬਾਹਰ ਜਦੋਂ ਗੋਲ ਗੋਲੀਆਂ ਚਲਾ ਕੇ ਉਹ ਚਲ ਗਿਆ, ਅਸੀਂ ਬਾਹਰ ਨਿਕਲੇ, ਫਿਰ ਦੇਖਿਆ ਤੇ ਬਾਰਾਂ ਤੇਰਾਂ ਗੋਲੀਆਂ। ਮਾਤਾ ਮੇਰੀ, ਸੱਸ ਮੇਰੀ ਰੋਟੀ ਖਾਂਦੀ ਸੀ, ਮੈਂ ਫਿਰ ਇੱਧਰ ਕੁੰਡਾ ਲਾ ਲਿਆ, ਘਰ ਵਾਲਾ ਮੇਰਾ ਬਾਹਰ ਸੀ।
ਜੀ। ਹੂੰ।
ਮਤਲਬ ਸੀਸੀਟੀਵੀ ਲੱਗੇ ਸੀ, ਉਹਦੇ ਕਿੰਨੇ ਲੋਕ ਆਏ ਨੇ ਕਿ ਜਿਹਨਾਂ ਨਹੀਂ, ਦੋ ਬਾਈਕਾਂ ਆਈਆਂ ਕਿ ਦੋ ਲੋਕ ਆਏ ਸੀ?
ਦੋ ਆਏ ਆ ਮੋਟਰਸਾਈਕਲ ਤੇ, ਇੱਕ ਨੇ ਨਹੀਂ, ਇੱਕ ਬਾਈਕ ਤੇ ਆ ਤੇ ਦੋਨੇ ਹੱਥਾਂ ਨਾਲ ਗੋਲੀਆਂ ਚਲਾ ਰਿਹਾ ਉਹ, ਦੋ ਪਿਸਟਲ ਆ ਉਹਦੇ ਹੱਥ।
ਇੱਕੋ ਜਣਾ ਗੋਲੀਆਂ ਚਲਾ ਰਿਹਾ ਜੀ?
ਹਾਂ, ਇੱਕ ਨਹੀਂ, ਦੋ ਹੱਥ, ਇਹ ਦੋਨਾਂ ਹੱਥਾਂ ਨਾਲ ਚਲਾ ਰਿਹਾ।
ਜੀ।
ਪਰ ਦੋਨਾਂ ਹੱਥਾਂ ਨਾਲ ਇੱਕ ਬੰਦਾ ਵੀ- ਅਹ ਕਰ ਰਿਹਾ ਤਾਂ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਇੱਕ ਬੰਦਾ ਵੀਡੀਓ ਵੀ ਬਣਾ ਰਿਹਾ ਉੱਥੇ, ਇੱਕ ਬੰਦਾ ਵੀਡੀਓ ਬਣਾ ਰਿਹਾ ਉਹਦੇ 'ਚ।
ਹਾਂ, ਦੋ ਦੋਨਾਂ ਹੱਥਾਂ ਨਾਲ ਤੇ ਇੱਕ ਬੰਦਾ ਵੀਡੀਓ ਬਣਾ ਰਿਹਾ। ਹਾਂ
ਜੀ, ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਸਾਰੀ ਆ ਗਈ।
ਜੀ, ਤੁਹਾਡੇ ਬੇਟਿਆਂ ਦੇ ਕੀ ਨਾਮ ਨੇ?
ਮੇਰੇ ਬੇਟਿਆਂ ਦਾ ਨਾਂ ਇੱਕ ਦਾ ਜਤਿੰਦਰ ਆ, ਇੱਕ ਨਾਂ ਧਰਮਿੰਦਰ ਆ, ਇੱਕ ਨਾਂ ਸਾਬੀ ਆ, ਇੱਕ ਨਾਂ ਕਾਲੀ ਆ।
ਕਿੱਥੇ ਹੈਗੇ ਨੇ ਜੀ ਇਹ?
ਤੇ ਇਹ ਕਿਹੜੀ ਜਗ੍ਹਾ ਤੇ ਹੈਗੇ ਆ?
ਪੁਰਤਗਾਲੀ ਆ।
ਓਕੇ।
ਹਾਂਜੀ, ਉੱਥੇ ਰੈਸਟੋਰੈਂਟ ਉਹਨਾਂ ਦਾ ਆਪਣਾ।
ਤੇ ਕੀ ਕੰਮ ਕੀ ਕਰਦੇ ਉੱਥੇ?
ਜੀ, ਜਦੋਂ ਗੋਲੀਆਂ ਚਲਾਈਆਂ ਗਈਆਂ ਉਦੋਂ ਘਰ ਦੇ ਵਿੱਚ ਕੌਣ-ਕੌਣ ਮੌਜੂਦ ਸੀ?
ਇੱਕ ਮੈਂ ਸੀ, ਇੱਕ ਮੇਰੇ ਘਰ ਵਾਲਾ, ਇੱਕ ਮੇਰੀ ਸੱਸ।
ਕੀ ਨਾਮ ਹੈ ਉਹਨਾਂ ਦਾ?
ਮੇਰਾ ਨਾਂ ਚਰਨਜੀਤ ਕੌਰ, ਸੱਸ ਮੇਰੀ ਦਾ ਨਾਂ ਕੈਲਾਸ਼ ਕੌਰ ਤੇ ਘਰ ਵਾਲੇ ਦਾ ਨਾਂ ਸਰਦਾਰ ਬਲਵੀਰ ਸਿੰਘ।
ਜੀ। ਹੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਨਹੀਂ, ਗੇਟਾਂ ਤੇ ਗੋਲੀਆਂ ਵੱਜੀਆਂ ਦੇ ਨਿਸ਼ਾਨ ਆ, ਕੱਚ ਖਿਲ ਰਿਹਾ ਆ।
ਜੀ। ਹੂੰ।
ਕੁੱਤਾ ਵੀ ਮੇਰਾ ਬਹੁਤ ਭੌਂਕਿਆ, ਕੁੱਤੇ ਦੇ ਨਹੀਂ ਕਿਤੇ ਗੋਲੀ ਲੱਗ ਗਈ ਵਿਚਾਰੇ ਦੇ।
ਜੀ, ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ, ਕੀ ਕਿਹਾ ਜਾ ਰਿਹਾ ਪੁਲਿਸ ਵੱਲੋਂ?
ਪੁਲਿਸ ਆਪਣਾ ਕਾ- ਕਾਰਵਾਈ ਕਰਕੇ ਚਲੀ ਗਈ।
ਹੂੰ।
ਹਾਂਜੀ।
ਤੇ ਜਿਹੜੇ ਤੁਹਾਡੇ ਬੇਟੇ ਚਾਰ ਆ, ਸੋ ਉਹਨਾਂ ਦਾ ਪੂਰਾ ਪਰਿਵਾਰ ਉੱਥੇ ਹੀ ਹੈ?
ਹਾਂਜੀ, ਪਰਿਵਾਰ ਉੱਥੇ ਹੀ।
ਅਹ ਚਾਰਾਂ ਬੇਟਿਆਂ ਦੀ ਤੇ ਬਹੂਆਂ ਤੁਹਾਡੀਆਂ ਸਾਰੀਆਂ ਉੱਥੇ ਹੀ ਨੇ, ਬੱਚੇ ਉੱਥੇ ਹੀ ਸਾਰੇ?
ਹਾਂਜੀ, ਉੱਥੇ ਹੀ ਆ। ਹਾਂਜੀ, ਬੱਚੇ ਉੱਥੇ ਹੀ। ਹਾਂ, ਬੱਚਿਆਂ ਦੀ ਵੀ ਧਮਕੀ ਪਹਿਲਾਂ ਆਈ ਸੀ, ਫਿਰ ਇੱਕ ਨੰਬਰ ਚੌਂਕੀ 'ਚ ਸਾਲ ਹੋ ਗਿਆ ਇਸ ਗੱਲ ਨੂੰ।
ਤੇ ਇੱਥੇ ਤੁਸੀਂ, ਅੱਛਾ, ਤੁਹਾਨੂੰ ਸਾਲ ਪਹਿਲਾਂ ਧਮਕੀ ਆਈ ਸੀਗੀ, ਉਹ ਉਹ ਵੀ ਇਸੇ ਬੰਦੇ ਵੱਲੋਂ ਆਈ ਸੀ?
ਹਾਂਜੀ, ਇਸੇ ਬੰਦਿਆਂ ਨੇ ਦਿੱਤੀ। ਹਾਂਜੀ,
ਜੀ
ਕੀ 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 ਲੱਗਦਾ ਕੀ ਹੈ ਕਿ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕਿਵੇਂ ਇਹ ਸਰ?
ਪਹਿਲਾਂ ਤਾਂ ਦੇਖੋ ਜੀ, ਮੈਂ ਦਰਖਾਸਤ ਦਿੱਤੀ, ਪੁਲਿਸ ਵਾਲੇ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਤੁਹਾਡੇ ਬੱਚੇ ਸੇਫ ਆ।
ਜੀ
ਆਪਾਂ ਡਰਦੇ ਨੇ ਨਿੱਕੀਆਂ ਨਿੱਕੀਆਂ ਗੁੜੀਆਂ, ਕੁੜੀਆਂ ਬਹੁਤੀਆਂ ਵੱਡੀਆਂ ਨਹੀਂ ਸੀ, ਇੱਕ ਅੱਠ ਸਾਲ ਦੀ, ਇੱਕ ਦਸ ਸਾਲ ਦੀ, ਇੱਕ ਪੰਜ ਛੇ ਸਾਲ ਦੀ, ਤਿੰਨੇ ਕੁੜੀਆਂ ਹੀ ਆ ਮੇਰੀਆਂ।
ਹੂੰ।
ਜੀ।
ਤਿੰਨੇ ਚੱਕਣ ਆਏ, ਬਚ ਗਈਆਂ। ਕੁੰਡਾ ਨਹੀਂ ਖੋਲਿਆ ਉਹਨਾਂ ਨੇ, ਲਿਫਾਫੇ ਦਿੱਤੇ, ਪੈਕਟ ਲਿਆਏ, ਲਓ ਪੁੱਤ ਆਹ ਚੀਜ਼ ਲੈ ਲਓ। ਨਿਆਣੇ ਕਹਿੰਦੇ ਅਸੀਂ ਨਹੀਂ ਖਾਣੀ ਚੀਜ਼, ਇਹ 'ਚ ਜ਼ਹਿਰ ਆ। ਉਹ ਕਹਿੰਦੇ ਕੁੰਡਾ ਖੋਲੋ, ਕਹਿੰਦੇ ਅਸੀਂ ਕੁੰਡਾ ਵੀ ਨਹੀਂ ਖੋਲਣਾ। ਉਹ ਇੰਨੀ ਗੱਲ ਚੱਲ ਗਿਆ। ਫਿਰ ਅਸੀਂ ਰਿਪੋਰਟ ਦਿੱਤੀ, ਵੀਡੀਓ ਵੀ ਕੱਢ ਕੇ ਦਿਖਾਈ ਪੁਲਿਸ ਵਾਲਿਆਂ ਨੂੰ, ਕਹਿੰਦੇ ਸ਼ੁਕਰ ਕਰੋ ਤੁਹਾਡੇ ਬੱਚੇ ਗਏ ਨਹੀਂ, ਇੱਥੇ ਗੱਲ ਨਿਬੜ ਗਈ। ਸਾਨੂੰ ਪੋਤੀਆਂ ਮੇਰੇ, ਹਾਂ,
ਉਹ ਤੁਹਾਡੀਆਂ ਪੋਤੀਆਂ ਸੀਗੀਆਂ? ਅੱਛਾ, ਤੇ ਫਿਲਹਾਲ ਹੁਣ ਉਹ ਬਾਹਰ ਆ?
ਬੱਚੇ ਬਾਹਰ ਮੇਰੇ।
ਇਹ ਕਿਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ?
ਇਹ ਮੇਰਾ ਯਾਰ ਦੋਸਤ ਹੀ ਹੈ ਜੀ ਕਿਸ਼ਨ ਮੁੰਡਾ, ਉਹਨਾਂ ਦੇ ਘਰੇ ਫਾਇਰਿੰਗ ਹੋਈ ਆ।
ਕਿੱਥੇ ਰਹਿੰਦੇ ਹੋ?
ਇਹ ਆ ਸਾਹਮਣੇ ਘਰ ਹੈ ਜੀ, ਸਾਹਮਣੇ ਅਮਨ ਨਗਰ ਹੀ।
ਨਹੀਂ, ਆਪ ਆਪ ਉਹ ਕਿੱਥੇ ਰਹਿੰਦੇ ਨੇ?
ਆਪ ਉਹ ਪੁਰਤਗਾਲ ਰਹਿੰਦੇ ਬਾਹਰ।
ਬਾਹਰ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ?
ਇੱਥੇ ਉਹਨਾਂ ਦੇ ਮਦਰ ਰਹਿੰਦੇ ਆ, ਪਾਪਾ ਰਹਿੰਦੇ ਆ ਤੇ ਉਹਨਾਂ ਦੀ ਦਾਦੀ ਰਹਿੰਦੇ ਆ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਚੱਕਰ?
ਹਾਂਜੀ। ਰੰਜਿਸ਼ ਤਾਂ ਨਹੀਂ ਪਤਾ ਜੀ, ਉਹਨਾਂ ਨੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ, ਤੇ ਉਹ ਜਿੱਦਾਂ ਹੁਣ ਕੰਮ ਕੁਮ ਨਹੀਂ ਕੀਤਾ, ਉਹ ਵਾਪਸ ਆ ਗਏ ਏਦਾਂ ਹੀ।
ਅੱਛਾ ਜੀ।
ਤੇ ਇੱਕ ਨੇ ਫਿਰ ਇਹਨਾਂ ਤੇ ਹੁਣ ਪਰਚਾ ਕੀਤਾ ਹੋਇਆ ਵਾ, ਡਾਕਟਰ ਧੀਰਜ ਆ ਨਾਮ ਉਹਦਾ, ਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਆ, ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ। ਤੇ ਮੈਨੂੰ ਹੁਣ ਯਾਰ ਦੋਸਤ ਦਾ ਹੀ ਮੇਰਾ ਫੋਨ ਆਇਆ ਸੀ ਗਲੀ ਚੋਂ, ਕਹਿੰਦਾ ਇੱਦਾਂ ਇੱਦਾਂ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ।
ਕੋਈ ਬਚਾਅ ਜਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਤਾਂ ਜੀ ਕੋਈ ਨਹੀਂ ਹੋਇਆ, ਬਸ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਗੇਟ ਤੇ।
ਫਿਲਹਾਲ ਤੁਸੀਂ ਜੁੜੇ ਰਹੋ T V nine Bharatvarsh ਦੇ ਨਾਲ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।